ਸਿੰਘ ਸਿੱਧੂ ਆਪਣੀਆਂ ਰੈਲੀਆਂ ਕਰਦੇ ਪਏ ਨੇ। ਉਹਨਾਂ ਦੇ ਵਾਸਤੇ ਜਿਹੜੇ ਮੌਜੂਦਾ ਕਾਂਗਰਸ ਲੀਡਰ ਹੈਗੇ ਨੇ, ਉਹ ਕਿਤੇ ਨਾ ਕਿਤੇ ਖਫਾ ਨੇ, ਭਾਵੇਂ ਉਹ ਪੀਪੀਸੀਸੀ ਪ੍ਰਧਾਨ ਹੋਣ, ਭਾਵੇਂ ਉਹ ਪ੍ਰਤਾਪ ਸਿੰਘ ਬਾਜਵਾ ਹੋਣ ਜਾਂ ਫਿਰ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਕਾਂਗਰਸੀ ਸਾਥੀ ਨੇ, ਉਹ ਇਸ ਕਾਰਵਾਈ ਤੋਂ ਖਫਾ ਨੇ, ਨਵਜੋਤ ਸਿੱਧੂ ਤੋਂ ਖਫਾ ਨੇ। ਔਰ ਖਬਰਾਂ ਤਾਂ ਇੱਥੋਂ ਤੱਕ ਮਿਲ ਰਹੀਆਂ ਨੇ ਕਿ ਕਾਂਗਰਸ ਲੀਡਰਾਂ ਵੱਲੋਂ ਹਾਈ ਕਮਾਨ ਨੂੰ ਸ਼ਿਕਾਇਤਾਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਹਾਈ ਕਮਾਨ ਦੇ ਫੋਨ ਜਿਹੜੇ ਖੜਕਣੇ ਸ਼ੁਰੂ ਹੋ ਗਏ ਨੇ ਪੰਜਾਬ ਦੇ ਵੱਲੋਂ ਔਰ ਪੰਜਾਬ ਕਾਂਗਰਸ ਦੇ ਲੀਡਰਾਂ ਦੇ ਵੱਲੋਂ। ਇਹ ਵੀ ਅੰਦਰ ਖਾਤੇ ਖਬਰਾਂ ਸਾਹਮਣੇ ਆ ਰਹੀਆਂ ਨੇ। ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕਾਰਵਾਈ ਕਰਾਉਣ ਦਾ ਗਰਾਊਂਡ ਬਣਦਾ ਨਜ਼ਰ ਆ ਰਿਹਾ ਹੈ ਪੰਜਾਬ ਕਾਂਗਰਸ ਵੱਲੋਂ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ A I C C the meeting ਹੁੰਦੀ ਹੈ, ਜਿਸ ਦੇ ਵਿੱਚ ਸੂਬੇ ਭਰ ਦੇ ਪੀਪੀਸੀਸੀ ਪ੍ਰਧਾਨ, ਰਿਪੀਟ ਹੈ, ਜਿਸ ਦੇ ਵਿੱਚ ਦੇਸ਼ ਭਰ ਦੇ ਵਿੱਚ ਵਸਦੇ ਸੂਬਿਆਂ ਦੇ ਪੀਪੀਸੀਸੀ ਪ੍ਰਧਾਨ ਮੌਜੂਦ ਹੁੰਦੇ ਨੇ। ਉਸੇ ਦੇ ਵਿੱਚ ਪੰਜਾਬ ਦੇ ਪੀਪੀਸੀਸੀ ਪ੍ਰਧਾਨ ਤੇ ਲੀਡਰ ਆਪੋਜੀਸ਼ਨ ਵੀ ਜਾਂਦੇ ਨੇ ਔਰ ਉੱਥੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾਂਦੀ ਹੈ ਹਾਈ ਕਮਾਨ ਦੇ ਨਾਲ। ਪਰ ਦੂਜੇ ਪਾਸੇ ਜੇ ਗੱਲ ਕਰੀਏ, ਪੰਜਾਬ ਦੇ ਕਾਂਗਰਸ ਇੰਚਾਰਜ ਸੰਦੀਪ ਸੰਧੂ ਵੱਲੋਂ ਵੀ ਹੁਣ ਇਹ ਗੱਲ ਸਪਸ਼ਟ ਕੀਤੀ ਗਈ ਹੈ ਕਿ ਦਰਅਸਲ ਸ਼ਿਕਾਇਤਾਂ ਕਾਂਗਰਸ ਲੀਡਰਾਂ ਦੀਆਂ ਮਿਲਦੀਆਂ ਪਈਆਂ ਨੇ ਕਿ ਨਵਜੋਤ ਸਿੰਘ ਸਿੱਧੂ ਅਲੱਗਾ ਹੋ ਕੇ ਰੈਲੀਆਂ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਨੇ ਆਪਣੇ ਰੈਲੀਆਂ ਦਾ ਪ੍ਰੋਗਰਾਮ ਜਨਤਕ ਕਰ ਦਿੱਤਾ, ਸੋਸ਼ਲ ਮੀਡੀਆ ਦੇ ਉੱਤੇ ਪਾ ਦਿੱਤਾ, ਜਿਸ ਦੇ ਵਿੱਚ ਆਉਣ ਵਾਲੇ ਕੱਲ ਸੱਤ ਤਰੀਕ ਨੂੰ ਯਾਨੀ ਕਿ
ਅੰਮ੍ਰਿਤਸਰ ਦੇ ਲੋਕਾਂ ਨੇ ਤਿੰਨਾਂ ਦਾ ਤੁਹਾਨੂੰ ਚੁਣ ਕੇ ਦਿੱਲੀ ਭੇਜਿਆ, ਲੋਕ ਸਭਾ ਦੇ ਮੈਂਬਰ ਨੇ। ਬਜਾਏ ਇਹਦੇ ਸਰ ਕਿ ਮੈਂ ਗੱਲਾਂ ਕਰਾਂ, ਮੈਂ ਕੁਲਦੀਪ ਧਾਲੀਵਾਲ ਲੋਕਾਂ ਨੂੰ ਦੱਸਾਂ ਕਿ ਮੈਂ ਪੌਣੇ ਦੋ ਸਾਲ ਚ ਸਰਦਾਰ ਭਗਵੰਤ ਸਿੰਘ ਮਾਨ ਦੀ ਕੈਬਨਿਟ ਦੇ ਵਿੱਚ ਜਿਹੜੇ ਮੈਨੂੰ ਕੰਮ ਦਿੱਤੇ, ਮੈਂ ਕੀਤੇ ਕਿ ਨਹੀਂ ਕੀਤੇ। ਸਿੱਧੂ ਸਾਹਿਬ ਆਪਣੇ ਕੰਮ ਦੱਸਣ ਸਰ। ਥੁੱਕ ਦਾ ਵੜੇ ਨਾ ਪਕਾਉਣ, ਪੰਜਾਬ 'ਚ ਥੁੱਕ ਦਾ ਵੜੇ ਨਹੀਂ ਪੱਕਦਾ। ਗੱਲਾਂ ਦਾ ਨਹੀਂ, ਗੱਲਾਂ ਗੁੱਲਾਂ ਬਹੁਤ ਹੋ ਗਈਆਂ ਇੱਥੇ। ਪ੍ਰੈਕਟੀਕਲੀ ਗਰਾਊਂਡ ਤੇ ਦੱਸਣ ਜੋ ਕਿਹਦੇ ਨਾਲ ਨੇ, ਕਲੀਅਰ ਕੱਟ ਕਰਨ ਕਿਹਦੇ ਨਾਲ। ਸਾਰਾ ਉਹ ਉਹ ਕੱਲ ਕੱਲ ਮੈਂ ਦੇਖਿਆ ਬੜੀ ਸਿੱਖਾਂ ਦੀ ਗੱਲ ਕਰ ਰਹੇ ਆ। ਸਰ, ਉਹ ਇੰਨੇ ਕਨਫਿਊਜ਼ ਬੰਦੇ ਨੇ, ਕਦੀ ਬੀਜੇਪੀ ਵੱਲ, ਕਦੀ ਕਾਂਗਰਸ ਵੱਲ। ਪਝੱਤਰ ਸਾਲਾਂ ਸਿੱਖਾਂ ਦਾ ਨੁਕਸਾਨ ਕਿਹਨੇ ਕੀਤਾ ਜੀ? ਪੰਜਾਬ ਦਾ ਬੇੜਾ ਕਿਹਨੇ ਗਰਕ ਕੀਤਾ? ਮੈਂ ਤਾਂ ਉਹਨਾਂ ਨੂੰ ਕਨਫਿਊਜ਼ ਕਹਿੰਦਾ ਕਿ ਜਿਨ੍ਹਾਂ ਨੇ ਬੇੜਾ ਗਰਕ ਕੀਤਾ ਉਹਨਾਂ ਨੂੰ ਤੁਸੀਂ ਤੁਰੇ ਫਿਰਦੇ ਯਾਰ। ਕਦੀ ਮੋਦੀ ਨੂੰ ਭਾਪਾ ਕਹਿਣ ਡਿਆ ਪੈਂਦੇ ਹੋ, ਕਦੀ ਕੈਪਟਨ ਨੂੰ ਕਹਿਣ ਦਿੰਦੇ, ਕਦੀ ਰਾਹੁਲ ਗਾਂਧੀ ਨੂੰ ਕਹਿਣ ਡਿਆ ਪੈਂਦੇ। ਉਹ ਕੋਈ ਪਤਾ ਤਾਂ ਦੱਸੋ ਸਾਨੂੰ। ਮੈਨੂੰ ਤੇ ਇਹ ਲੀਡਰ ਦਾ ਇਹ ਨਹੀਂ ਪਤਾ ਲੱਗਾ ਵੀ ਇਹ ਕਹਿੰਦਾ ਕੀ ਹੈ, ਇਹ ਕਰਨਾ ਕੀ ਚਾਹੁੰਦਾ, ਇਹਦਾ ਏਜੰਡਾ ਕੀ ਹੈ। ਨਾ ਕਾਂਗਰਸੀਆਂ ਨੂੰ ਪਤਾ ਵੀ ਇਹਦਾ ਏਜੰਡਾ ਕੀ, ਉਹਨਾਂ ਨੂੰ ਪਤਾ ਵੀ ਇਹ ਜਦੋਂ ਪਿੱਛੇ ਇਲੈਕਸ਼ਨ ਸੀ ਉਦੋਂ ਪਤਾ ਕੀ ਕਰਦਾ, ਹੁਣ ਵੀ ਕਰ- ਕੀ ਕਰ ਰਿਹਾ। ਸੋ ਮੈਨੂੰ ਲੱਗਦਾ ਕਿ ਸਿੱਧੂ ਸਾਹਿਬ ਕਨਫਿਊਜ਼ ਨੇ ਆਪਣੀ ਜ਼ਿੰਦਗੀ 'ਚ। ਪਹਿਲਾਂ ਤਾਂ ਖੁਦ ਉਹ ਕਲੀਅਰ ਹੋਣ ਜੀ, ਤੇ ਦੂਜਾ ਦੱਸਣ ਵੀ ਰੌਲਾ ਕਿਹਦੇ ਨਾਲ ਹੁੰਦਾ ਜੋ ਕਾਰਵਾਈਆਂ ਕਰ। ਉਹਨਾਂ ਨੂੰ ਬੜੇ ਬੜੇ ਵੱਡੇ ਮੌਕੇ ਮਿਲੇ ਸਰ। ਤਿੰਨ ਵਾਰਾਂ ਨੇ ਅੰਮ੍ਰਿਤਸਰੀਆਂ ਨੇ ਚੁਣ ਕੇ ਬੀਜੇਪੀ ਦੇ ਝੰਡੇ ਤੇ ਉਹਨਾਂ ਨੂੰ ਭੇਜਿਆ। ਜਿਹੜੇ ਬੰਦੇ ਨੇ ਕੀਤਾ ਹੀ ਕੋਈ ਨਹੀਂ, ਕਦੀ ਕਿਤੇ ਲੜ ਕੇ ਆ ਜਾਂਦਾ, ਕਦੀ ਕਿਤੇ ਲੜ ਕੇ ਆ ਜਾਂਦਾ। ਕਿੱਡਾ ਵੱਡਾ ਮਹਿਕਮਾ ਸੀਗਾ ਕੈਪਟਨ ਅਮਰਿੰਦਰ ਸਿੰਘ ਜੀ ਦੇ ਨਾਲ ਲੋਕਲ ਬਾਡੀ ਦਾ ਹੀ, ਫਿਰ ਪਾਵਰ ਦਾ ਮਹਿਕਮਾ ਸੀਗਾ। ਕੀ ਕੀਤਾ ਜੀ ਦੱਸੋ ਤੁਸੀਂ?
ਕੰਮ ਕੋਈ ਕਰਦਾ ਨਹੀਂ ਔਰ ਠੋਕੋ ਤਾੜੀ, ਠੋਕੋ ਤਾੜੀ ਲੈ। ਕਾਹਦੀ ਠੋਕੋ ਤਾੜੀ? ਕੀਤਾ ਕੀ ਯਾਰ ਤੂੰ? ਕੰਮ ਦੱਸ ਤੇਰੀ ਤਾੜੀ ਮਾਰ ਕੇ ਦੱਸ ਰਿਹਾ ਇੱਕ ਦਾ ਹੱਥ ਮਾਰ ਕੇ ਵੀ ਮੈਂ ਆਹ ਕੰਮ ਕੀਤਾ ਜੀ ਪੰਜਾਬ ਲਈ, ਲੈ ਹੀ ਵੀ ਤਾੜੀ ਮਾਰ ਦਾਂਗੇ। ਕੰਮ ਵੀ ਦੱਸ ਕੋਈ ਪਿਓ ਦਾ ਪੁੱਤਾ ਵੀ ਕੀਤਾ ਕੀ ਆ? ਗੱਲਾਂ ਹੀ ਕਰੀ ਜਾਂਦਾ, ਤੈਨੂੰ ਮੁੱਖ ਮੰਤਰੀ ਕਹੇ ਬਣਾਉਣਾ ਨਹੀਂ, ਤੁਰਿਆ ਦੇਖ ਕੰਮ ਨਹੀਂ ਫਿਰਦਾ। ਉਹ ਹੈ ਨਹੀਂ ਹੱਲੇ ਬੱਲੇ ਕੁਛ ਨਹੀਂ। ਸਾਰੇ ਲੋਕ ਮੈਂ ਫੇਰ ਸ਼ਬਦ ਯੂਜ਼ ਕਰਦਾ, ਮਾਝੇ 'ਚ ਕਹਿੰਦੇ ਪਤਾ, ਦੁਆਬੇ 'ਚ ਕਹਿੰਦੇ ਥੁੱਕਦਾ ਬੜੇ ਪਕੌੜੇ। ਸਾਡੇ ਮਾਝੇ ਕਹਿੰਦੇ ਤੇ ਆ ਵੀ ਬੰਦਾ ਥੁੱਕਦਾ ਬੜੇ ਪਕਾ ਰਿਹਾ।
ਇੱਥੇ ਕਿੱਥੇ ਕਹਿੰਦੇ ਆ?
ਇਦਾਂ ਕਹਿੰਦੇ ਨਾ ਪੰਜਾਬੀ ਕਹਿੰਦੇ ਕਿ ਬੰਦਾ ਥੁੱਕਦਾ ਬੜੇ ਪਕਾਉਂਦਾ। ਸਿੱਧੂ ਦਾ ਵੀ ਇਹ ਹਾਲ ਆ। ਪਹਿਲਾਂ ਤਾਂ ਆਪਣਾ ਰੌਲਾ ਕਲੀਅਰ ਕਰ ਲੈ ਵੀ ਉਹਦਾ ਰੌਲਾ ਕਿਹਦੇ ਨਾਲ, ਉਹ ਕਿਹੜੀ ਪਾਰਟੀ 'ਚ ਆ, ਸਮਝਿਆ ਕਿ ਗੱਲ? ਉਹ ਪਾਰਟੀ ਕਿਹੜੀ 'ਚ ਆ, ਕਿਹਦੇ ਨਾਲ ਰੌਲਾ ਹੈ? ਦੂਜੀ ਗੱਲ ਦੂਜੀ ਗੱਲ ਮੇਰਾ ਸਵਾਲ ਉਹਨਾਂ ਨੂੰ ਇਹ ਆ ਕਿ ਪਿਛਲੇ ਪੰਜਾਹ ਸਾਲਾਂ 'ਚ ਪੰਜਾਬ ਦਾ ਬੇੜਾ ਕਿਹਨੇ ਗਰਕ ਕੀਤਾ, ਪਹਿਲਾਂ ਇਹ ਕਲੀਅਰ ਕਰਨ ਸਿੱਧੂ ਦਾ।
Subscribe to One India channel and never miss an update.